ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ? ਤੇ ਮੈਂ ਕਿਹਾ ਫਿਰ ਤੁਹਾਡੇ ਨਾਲ ਕਰ ਦਈਏ ਸਾਂਝਾ, ਕੈਨੇਡਾ ਆ ਗਏ ਤੇ ਕੈਨੇਡਾ ਟੋਰਾਂਟੋ ਨਾਲ ਫਿਰ ਸਤਿ ਸ਼੍ਰੀ ਅਕਾਲ ਬੁਲਾ ਦੇ, ਫਤਿਹ ਬੁਲਾ ਦੇ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਆਪਣੇ ਨਾਲ ਰਵੀ ਲੋਪੋਕੇ ਵਾਲਾ, ਤੇ ਮੈਂ ਕਿਹਾ ਮੁੰਡੇ ਦੇ ਕਰਾ ਦਈਏ ਦਰਸ਼ਨ ਤੁਹਾਨੂੰ ਸਾਰਿਆਂ ਨੂੰ। ਹੋਰ ਸੁਣਾਓ ਕਿੱਦਾਂ ਸਾਰੇ ਕੈਮ ਸ਼ੈਮ? ਤੇ ਆਪਣਾ ਮੈਚ ਆ ਸਵੇਰੇ ਉਸਤਾਦ?
ਹਾਂ ਬਈ, ਸਵੇਰੇ
ਸਵੇਰੇ ਆਪਣਾ ਵਾ। ਹੁਣ ਟੋਰਾਂਟੋ ਤੋਂ ਚੱਲੇ ਵੈਨਕੂਵਰ, ਤੇ ਵਿਖਾਲਦੇ ਤੁਹਾਨੂੰ ਵੀ ਕੀ ਕੀ ਹੁੰਦਾ ਉਹਦੇ ਵਿੱਚ। ਕੱਲ੍ਹ ਦਾ ਮੈਚ ਵੀ ਵਿਖਾਲਾਂਗੇ। ਤੇ ਬਹਿਣ ਲੱਗਿਆ ਜੋ ਜੋ ਵੀ ਹੁੰਦੀਆਂ ਗੱਲਾਂ ਬਾਤਾਂ ਕਰਦੇ ਤੁਹਾਡੇ ਨਾਲ ਸਾਂਝੀਆਂ। ਹੋਰ ਫਿਰ ਰਵੀ ਕਿੱਦਾਂ, ਕੈਮ ਸ਼ੈਮ? ਤੇ ਫੋਨ ਫਿਰ ਅੱਜ ਮੈਂ ਹੱਥ 'ਚ ਨਹੀਂ ਫੜਿਆ, ਹੱਥ 'ਚ ਤੇ ਫਿਰ ਤਾਂ ਉਹਨੂੰ ਚੁੱਕ ਕੇ ਰੱਖਣਾ ਪੈਂਦਾ ਜੁਗਾੜ।
ਹਾਂ, ਵਧੀਆ ਭਾਈ। ਆਹ ਵਧੀਆ ਸਿਸਟਮ ਹੈ।
ਤੇ ਫਿਰ ਕਿਹੜੀ ਟੀਮ ਵੱਲੋਂ ਖੇਡਣਾ?
ਤੇ ਨਾਲ ਹੀ ਖੇਡਣਾ ਸਾਧ।
ਵੈਨਕੂਵਰ। ਚੱਲ ਟੀਮ ਦਾ ਨਾਂ ਤਾਂ ਦੱਸ ਫਿਰ।
ਹਾਂ, ਬਿਲਕੁਲ। ਇਹਦਾ ਨਾਂ ਹੈਗਾ ਆਪਣੇ ਪੰਜਾਬ ਟਾਈਗਰ।
ਪੰਜਾਬ ਆ। ਹੋਰ ਕਿਹੜੇ ਕਿਹੜੇ ਪਲੇਅਰ ਆਪਣੇ ਨਾਲ ਦੱਸ ਫਿਰ।
ਆਪਣੇ ਨਾਲ ਹੈਗਾ ਬੰਨੀ ਬਾਈ ਸਮਾਣੇ ਵਾਲਾ ਤੇ ਮਣੀ ਧਨੌਰੀ ਆ ਆਪਣੇ ਨਾਲ ਬਾਈ।
ਹਾਂ। ਹਾਂ।
ਇੱਕ ਆਪਣੇ ਬਾਈ ਸੰਦੀਪ ਰਾਮਗੜ੍ਹ ਵਾਲਾ।
ਅੱਛਾ।
ਤੇ ਹੋਰ ਆਪਣੇ ਹੈਗਾ ਬਈ ਆਪਣਾ ਨਿੱਕਾ ਪੁਰਾਣੇ ਵਾਲਾ ਬਈ।
ਹਾਂ।
ਇੰਨੇ ਕੁ ਪਲੇਅਰਾਂ ਦਾ ਪਤਾ ਮੈਨੂੰ, ਬਾਕੀ ਆਪਾਂ ਨੂੰ ਜਾ ਕੇ ਪਤਾ ਲੱਗੂਗਾ।
ਆਪਣੇ ਬੰਦੇ ਕਿਹੜੇ ਆ ਹੋਰ ਨਵੇਂ ਮਤਲਬ ਆਉਣ ਵਾਲੇ?
ਆਪਣੇ ਆਇਆ ਜੱਗੂ ਨੇ ਆ ਜਾਣਾ ਬਈ।
ਹਾਂ।
ਤੇ ਜਟਾਣੇ ਵਾਲਾ ਆ ਜਾਣਾ ਗੁਰਵੀਰ।
ਅੱਛਾ।
ਤੇ ਹੋਰ ਆਪਣੇ,
ਪਾਕਿਸਤਾਨੀਆਂ ਕਹਿੰਦੇ ਸੀ, ਉਹ ਵੀ ਆਪਣੇ ਨਾਲ?
ਹਾਂ, ਉਹ ਵੀ ਆ ਜਾਣਾ।
ਉਹ ਜਿਹੜਾ ਦੂਜਾ ਕਰਦਾ ਵਾ ਏਦਾਂ ਏਦਾਂ, ਕਿੱਦਾਂ ਕਰਦਾ, ਐਂ ਕਰਦਾ ਨਾ?
ਰਾਜਪੂਤ।
ਆਹੋ ਆਹੋ ਆਹੋ। ਰੇਡਰ ਮੈਂ ਤਾਂ ਬੰਨੀ, ਹੋਰ ਪਤਾ ਕੋਈ ਰੇਡਰ ਹੈ ਨਾ ਆਪਣੇ?
ਨਹੀਂ, ਹੋਰ ਪਾਕਿਸਤਾਨੀ ਇੱਕ ਨਾ ਰੇਡਰ ਵੀ ਪਾਕਿਸਤਾਨੀ ਇੱਕ।
ਅੱਛਾ।
ਉਹ ਆਇਆ।
ਮੈਂ ਹਾਂ ਵੀ ਚੱਲ ਤੈਨੂੰ ਮਾਲਵੇ ਵਾਲੇ ਜਿੰਨੇ ਆਪਣੇ ਭਰਾ ਵਾ ਮਿਸ ਕਰਦੇ ਹੋਣੇ ਆ, ਵਿਖਾ ਦਈਏ ਉਹਨਾਂ ਨੂੰ ਵੀ।
ਸਹੀ ਆ, ਸਹੀ ਆ।
ਰਵੀ ਇੱਥੇ ਫਿਰਦਾ। ਰਵੀ ਕਿੱਦਾਂ ਫਿਰ, ਮਤਲਬ ਕਿੰਨਾ ਕੁ ਦਿਲ ਕਰਦਾ ਉੱਥੇ ਜਾਣ ਨੂੰ?
ਤੇ ਵਧੀਆ ਬਈ, ਨਜ਼ਾਰਾ ਆਇਆ ਇੰਡੀਆ ਖੇਡਣ ਦਾ ਫਿਰ ਇੱਥੇ।
ਕਿੱਥੇ? ਇੰਡੀਆ?
ਹਾਂ ਬਾਈ, ਹੁਣ 6 ਮਹੀਨੇ ਬਾਅਦ ਖੇਡਣਾ ਪੈਂਦਾ ਇੱਥੇ, 6 ਮਹੀਨੇ ਵੇਟ ਕਰਨੀ ਪੈਂਦੀ ਆ।
ਹਾਂ। ਅੱਛਾ।
ਨਹੀਂ, ਵਧੀਆ, ਇੰਡੀਆ ਖੇਡੇ ਬੰਦਾ, ਇੱਥੇ ਖੇਡੇ, ਸਹੀ ਆ। ਜਾਇਆ ਕਰਾਂਗੇ ਅਗਲੇ ਸਾਲ ਤੋਂ ਬਈ।
ਠੀਕ ਹੈ, ਪੱਕਾ ਹੋ ਗਿਆ ਕਿ ਨਹੀਂ?
ਹਾਂ, ਪੱਕਾ ਹੋ ਗਿਆ, ਹੋ ਗਏ 3 ਕੁ ਸਾਲ।
ਹਾਂ।
ਤੇਰੇ ਸਾਲ ਗਿਆ ਸੀ ਮੈਂ, ਪੱਕਾ ਹੋ ਹੀ ਗਿਆ।
ਨਹੀਂ, ਮੈਨੂੰ ਤਾਂ ਪਤਾ ਵਾ ਵੀ ਤੂੰ ਪੱਕਾ ਹੋ ਗਿਆ ਵਾ, ਤੇ ਮੈਂ ਦੱਸਿਆ ਮੈਂ ਵੀ ਚੱਲ ਦੱਸ ਦਈਏ ਤੇਰੇ ਹੁਣ ਉੱਥੇ ਹੈਗੇ ਹੀ ਆ ਪਿੰਡ ਵਾਲੇ, ਲਾਗੇ ਬੰਨੇ ਚਾਹਣ ਵਾਲੇ, ਲੋਪੋ ਦੀ ਟੀਮ ਵਾਲੇ। ਸਾਡੇ ਪਿੰਡ ਪਤਾ ਤਾਂ ਬੜਾ ਕਰੇਜ਼ ਹੈ ਨਾ।
ਹਾਂ ਬਈ, ਸਾਡੇ ਕਰਦੇ ਹੀ ਪਿਆਰ ਪਿੰਡ ਵਾਰ ਨੂੰ ਆ, ਜੇ ਕਾਪੀ ਬੰਦਾ ਖੇਡੀ ਜਾਵੇ ਇੰਨਾ ਨਹੀਂ ਲੋਕਾਂ ਨੂੰ ਪਤਾ ਲੱਗਦਾ, ਆਪਣੇ ਲੱਗਦਾ ਹੀ ਪਿੰਡ ਵਾਰ ਨੂੰ।
ਹਨਾ, ਪਿੰਡ ਵਾਰ ਪਿੱਛੇ ਤੇ ਸ਼ਦਾਈ ਆ ਬੰਦੇ ਤੁਹਾਡੇ, ਮਤਲਬ ਜਿੱਦਾਂ ਕਹਿ ਲਾ ਵੀ ਬਹੁਤ ਮੁਹੱਬਤ ਕਰਦੇ ਆ।
ਹਾਂ, ਜਿੱਦਾਂ ਤੁਹਾਡੇ ਵੀ ਉੱਧਰ ਸ਼ੋਅ ਮੈਚ ਕਰਦੇ ਆ ਗੋਡਾ ਜਾਂ ਗੋਪੀ ਦਾ ਹਨਾ ਬਾਈ ਦਾ ਹੁੰਦਾ, ਉਵੇਂ ਸਾਡੇ ਪਿੰਡ ਵਾਰ ਨੂੰ ਬਾਹਲੀ ਲੋਕ ਲਾਈ ਕਰਦੇ ਆ।
ਹਾਂ ਹਾਂ ਹਾਂ। ਸਹੀ ਹੈ। ਹੋਰ ਅਮਰੀਕਾ ਕਿੱਦਾਂ ਜਾਂਦਾ ਹੁੰਦਾ ਉੱਥੇ ਵੀ ਕਿ ਨਹੀਂ?
ਯਾਰ ਕਈ ਬਸ ਆਈਂ ਉੱਡ ਜਾਂਗੇ ਬਾਈ ਹੌਲੀ ਹੌਲੀ।
ਕਿਹੜੀ ਟੀਮ ਵੱਲੋਂ?
ਅਸੀਂ ਸਾਰਿਆਂ ਨੇ ਖੇਡ ਲੈਂਦੇ ਆਪਾਂ ਬਈ, ਜਿਹੜਾ ਇੱਧਰ ਬਣ ਜਾਂਦੀ ਹੈ ਕਿਤੇ, ਦਾਦੇ ਬਾਈ ਨਾਲ ਵੀ ਖੇਡ ਲਈਦਾ।
ਅੱਛਾ।
ਬੇ ਏਰੀਆ ਵੀ ਪਿਛਲੇ ਸਾਲ ਖੇਡ ਲਈ ਆਪਾਂ ਦੋ ਤਿੰਨ ਮੈਚ ਬਾਈ।
ਅੱਛਾ।
ਜਾਦੇ ਦੀ।
ਵਧੀਆ ਜਾ।
ਜਾਦੇ ਨੂੰ ਕਿਹੜਾ ਖਿਤਾਬ ਦੇ ਦਿੱਤਾ, ਮੈਰਾਡੋਨਾ ਕੀ ਏਦਾਂ ਦਾ ਵਾ ਕੁਛ ਹਨਾ?
ਸਕਿਪ ਹੋ ਗਿਆ ਦਿਮਾਗ ਤੋਂ।
ਨਹੀਂ, ਮੈਰਾਡੋਨਾ ਏਦਾਂ ਦਾ ਵਾ ਸ਼ਾਇਦ। ਹੋਰ ਬਾਕੀ ਇੱਦਾਂ ਦੀਆਂ ਤੁਹਾਨੂੰ ਗੱਲਾਂ ਬਾਤਾਂ ਸੁਣਾਇਆ ਕਰਾਂਗੇ। ਹੁਣ ਆਪਾਂ ਆ ਗਏ
ਜਾਫੀ ਆਪਣਾ ਇੱਕ ਟੋਰਾਂਟੋ ਗੋਲਾ ਵੀ ਆ ਤੇਰੇ ਪਿੰਡ ਵਾਲਾ।
ਆ ਗੋਲੇ ਨੂੰ ਵੀ ਮਿਲਾਉਣਾ ਸੀ, ਤੇ ਗੋਲੇ ਨੂੰ ਵੀ ਮਿਲਾਉਣਾ ਸੀ, ਗੋਲੇ ਨੂੰ ਵੀ ਮਿਲਾਉਂਦੇ ਆਪਾਂ ਛੇਤੀ। ਪਿੰਡ ਵਾਲੇ ਮੇਰੇ ਵੇਟ ਕਰਦੇ ਹੋਣੇ ਆ ਵੀ ਉਹਦੇ ਨਾਲ ਵੀ
ਜਾਫੀ ਸਾਡਾ ਦਿਖਾਓ ਹਨਾ ਕਿੱਦਾਂ।
ਕਿੱਦਾਂ ਵਾ, ਕੀ ਪ੍ਰਦਰਸ਼ਨ ਕਰਦਾ, ਕੀ ਗੱਲਾਂ ਬਾਤਾਂ ਕਰਦਾ ਵਾ। ਤੇ ਗੋਲੇ ਨਾਲ ਵੀ ਵਿਖਾਲਦੇ ਆ ਕਿਸੇ ਦਿਨ। ਮਿਹਨਤ ਮੁਹਨਤ ਲਾਉਂਦੇ ਦੀ ਉੱਦਾਂ ਮੈਂ ਪਾਈ ਉਹਦੀ ਸਟੋਰੀ।
ਅੱਛਾ ਅੱਛਾ।
ਤੇ
ਇਹ ਤਿਆਰੀ ਤਾਂ ਕਰੀ ਜਾਂਦਾ, ਮੈਨੂੰ ਵੀ ਆ ਜਾਂਦਾ ਫੋਨ ਕਦੇ ਕਦੇ।
ਨਹੀਂ ਨਹੀਂ, ਮਿਹਨਤ ਮੁਹਨਤ ਤਾਂ ਚੰਗੀ ਲਾਈ। ਵਿੱਚੋਂ ਇੱਕ ਵਾਰੀ ਕਹਿੰਦਾ ਵਾ ਰਹਿ ਕੇ ਗਲਤੀ ਕਰ ਲਈ, ਫਿਰ ਵਿੱਚੋਂ ਕਹੂਗਾ ਮੇਰਾ ਵੀ ਠੀਕ ਹੈ, ਜਿੱਦਾਂ ਮਨ ਨੂੰ ਸਮਝਾਉਂਦਾ ਰਿਹਾ ਵਾ ਵੀ ਹੁਣ ਸੋਚਦਾ ਸੀ ਵੀ ਮੈਂ ਆਸਟ੍ਰੇਲੀਆ ਖੇਡ ਆਉਣਾ ਸੀ ਹੈਂ, ਜਾਂ ਇੰਗਲੈਂਡ ਵੀ ਜਾ ਆਉਣਾ ਜਾਂ ਕਿੱਦਾਂ ਵੀ ਕੈਨੇਡਾ ਤਾਂ ਵੇਖ ਲਈ ਆ ਹੈ ਨਾ, ਵੀ ਯੂਰਪ ਪਹਿਲੋਂ ਖੇਡ ਆਇਆ, ਫਿਰ ਇੱਥੇ ਵੀ ਐਤਕੀ ਮੈਂ ਕਿਹਾ ਚੌਥੇ ਨੰਬਰ ਦਾ ਰਿਹਾ ਸੀ ਜਾਫੀ, ਵਧੀਆ ਚੱਲ ਗਿਆ।
ਹੂੰ। ਉਹਦਾ ਆਪਣਾ ਪਲੇਅਰ ਆ ਉਦਾਂ ਹੀ ਬਈ, ਜਿਹੜਾ ਬੰਦਾ ਇੱਥੇ ਰਹਿ ਲੈਂਦਾ ਉਹ ਸਾਰੀ ਉਮਰ ਆਈ ਬੰਦਾ ਕਹੀ ਜਾਂਦਾ ਵੀ ਮੈਂ ਐਵੇਂ ਰਹਿ ਲਿਆ, ਗਲਤੀ ਕਰ ਲਈ।
ਹਾਂ
ਜਿਹੜਾ ਨਹੀਂ ਰਹਿੰਦੇ ਉਹ ਕਹਿੰਦੇ ਸੀ ਤਾਂ ਰਹਿ ਮੁੜ ਕੇ ਗਲਤੀ ਕਰ ਲਈ। ਠੀਕ ਆ, ਜਿਵੇਂ ਕਿਸੇ ਦਾ ਹੁੰਦਾ ਹਨਾ।
ਹਾਂ, ਬਾਕੀ ਫਿਰ
ਇਹ ਵੀ ਆਪਦੀ ਜਗ੍ਹਾ ਵਧੀਆ ਚੀਜ਼, ਉਹ ਆਪਦੀ ਜਗ੍ਹਾ ਵਧੀਆ। ਪਰ ਐਂ ਆ ਵੀ ਜਿਵੇਂ ਐਜ ਏ ਪਲੇਅਰ ਸੋਚੀਏ ਆਪਾਂ, ਵਧੀਆ ਇੰਡੀਆ ਮੁੜ ਜਾਂਦਾ ਬੰਦਾ।
ਫੈਮਿਲੀ ਨੂੰ ਮਿਸ।
ਵਧੀਆ ਖੇਡਿਆ, ਵਧੀਆ ਉਹਨੇ ਹੋਰ ਖੇਡ ਜਾਣਾ ਸੀ।
ਹਾਂ, ਇਹ ਮਾਰੂ ਜ਼ੋਰ ਐਤਕੀ ਜਾ ਕੇ ਕਰੂ ਕੱਢੂਗਾ। ਹੋਰ ਵਧੀਆ ਗੱਲਾਂ ਬਾਤਾਂ, ਬਾਕੀ ਤੁਹਾਨੂੰ ਬੁਲਾਇਆ ਕਰਾਂਗੇ ਫਿਰ। ਉਹ ਕਹਿੰਦੇ ਫਿਰ ਥੱਲੇ ਮੈਸੇਜ ਆਉਂਦੇ ਆ ਹਰੇਕ ਪਲੇਅਰ ਦਾ, ਦੱਸਦੇ ਵੀ ਮਤਲਬ ਇਹਦੇ ਨਾਲ ਵੀ ਗੱਲ ਕਰਿਆ ਕਰ, ਇਹਦੇ ਨਾਲ ਵੀ ਕਰਿਆ ਕਰ। ਰਵੀ ਨਾਲ ਤੁਸੀਂ ਨਹੀਂ ਕਿਹਾ ਸੀ, Ravi ਦਾ ਫਿਰ ਜਦੋਂ ਬੰਦਾ ਨਹੀਂ ਜਾਂਦਾ ਨਾ India, ਫਿਰ ਜਿੱਦਾਂ ਹੌਲੀ ਹੌਲੀ ਜਦੋਂ ਆਪਾਂ
May we have your attention, please? Only traveling animals and service animals are permitted in the trunk
ਫਰਕ ਪੈ ਜਾਂਦਾ।
ਗਰਾਊਂਡਾਂ ਤੋਂ ਦੂਰ ਹੋ ਜਾਈਏ,
Traveling animals must be in their
ਹਾਂ,
ਇਹ ਫਿਰ ਤੈਨੂੰ ਪਤਾ ਵੀ ਵੱਡੇ ਵੱਡਿਆਂ ਲੋਕ ਭੁੱਲ ਜਾਂਦੇ ਆ, ਤੇ ਜਿੰਨਾ ਚਿਰ
kennels. Service animals must
ਸਹੀ ਆ,
ਆਪਾਂ ਉਨਾ ਚਿਰ ਹੀ ਆ ਜਿੰਨਾ ਚਿਰ ground 'ਚ ਆ, ਜਦੋਂ
Votre attention, s'il vous plaît.
ਸਹੀ ਆ, ਸਹੀ ਆ।
ਗਰਾਊਂਡ ਛੱਡਤੀ ਕੰਮ ਖਰਾਬ।
Seuls les animaux de voyage et les animaux d'assistance sont autorisés dans les terminaux.
ਸਾਲ ਦੋ ਸਾਲ ਨਾਮ ਬੋਲਦੇ, ਮੁੜ ਕੇ ਕਮੈਂਟਰ ਵੀ ਕੋਈ ਸਵਾਦ ਦਾ ਕਮੈਂਟਰ ਹੋਊਗਾ ਵੀ ਜਿਹੜਾ ਨਾਮ ਬੋਲੂਗਾ ਵੀ ਵੇਖ ਕੇ ਵੀ ਹਾਂ ਵੀ Ravi ਆ ਗਿਆ ਜਾਂ ਸ਼ੰਕਰ
Les animaux de voyage doivent être dans leur chenier. Les animaux
ਉਹ ਵੀ ਹੁਣ ਜਾਵਾਂਗੇ ਉਹਦੀ ਬੋਲਣਾ,
ਆ ਗਿਆ।
d'assistance doivent être
ਹਾਂ ਹਾਂ
ਆਪਣੀ ਗੈਰ ਹਾਰੀ ਦਾ ਉਹ ਵੀ ਨਹੀਂ ਬੋਲਣਾ।
toujours en laisse.
ਹਾਂ ਹਾਂ ਹਾਂ, ਉਹ ਵੀ ਮਤਲਬ ਕੋਈ ਵੇਖ ਕੇ ਨਹੀਂ ਤਾਂ ਦੂਜੇ ਨਹੀਂ ਬੋਲਦੇ ਬਾਲਦੇ ਭਰਾ।
ਹਾਂ, ਸਹੀ ਗੱਲ ਆ।
ਬਾਕੀ ਚਲੋ ਇਹ ਤਾਂ ਬੋਲਣਾ ਚਾਹੀਦਾ ਜਿੰਨਾ ਕਬੱਡੀ ਖੇਡੀ ਆ ਜਾਂ ਕਬੱਡੀ ਖੇਡ ਕੇ ਛੱਡ ਦਿੰਦੇ ਆ ਜਾਂ ਕਿੱਦਾਂ, ਉਹ ਕਿਤੇ ਗਰਾਊਂਡ 'ਚ ਆਉਂਦੇ ਆ, ਉਹਨਾਂ ਦਾ ਜ਼ਰੂਰ welcome ਇਹਨਾਂ ਨੂੰ ਕਰਨਾ ਚਾਹੀਦਾ। ਬਾਕੀ ਜਿਹੜੇ ਵਧੀਆ ਪਲੇਅਰ ਉਹ ਵਧੀਆ ਕਮੈਂਟਰ ਉਹ ਤਾਂ ਕਰਦੇ ਹੀ ਆ।
ਕਰਦੇ ਗੱਲ।
ਬਾਕੀ ਜਿਹੜੇ ਫਿਰ ਹੈ ਹੀ ਉੱਦਾਂ ਦੇ, ਉਹਨਾਂ ਨੂੰ ਫਿਰ ਇਹ ਚੀਜ਼ ਦੀ ਨਹੀਂ ਨਾ ਹੁੰਦੀ, ਉਹ ਤਾਂ ਫਿਰ ਉਹ ਦੂਜੇ ਪਾਲ ਛੱਲ ਹੋ ਜਾਂਦੇ ਆ ਨਾ,
ਉਹਦਾ ਖੇਡੀ ਕੋਈ ਜਾਂਦਾ, ਉਹਦਾ ਨਾਂ ਕਿਸੇ ਦਾ ਲਈ ਜਾਂਦੇ ਹੁੰਦੇ।
ਫਿਰ ਪਾਲਸ਼ ਨਹੀਂ ਉਹਨਾਂ ਫਿਰ ਕਰਨੀ ਹੁੰਦੀ। ਹਾਂ, ਬਾਕੀ ਫਿਰ ਇੱਦਾਂ ਹੀ ਆ, ਜਿਹੜੇ ਫਿਰ ਵਧੀਆ ਕਮੈਂਟਰ ਵਧੀਆ, ਫਿਰ ਇਸੇ ਕਰਕੇ ਉਹਨਾਂ ਨੂੰ ਲੋਕ ਜ਼ਿਆਦਾ ਪਸੰਦ ਕਰਦੇ। ਚਲੋ ਬਾਕੀ ਕਰਦੇ ਹਾਂ ਗੱਲਾਂ ਬਾਤਾਂ, ਫਿਰ ਕੱਲ੍ਹ ਵੀ ਕਰਾਂਗੇ ਕੋਈ ਤੋਂ ਅੱਜ। ਓਕੇ ਬਾਈ। ਬਾਕੀ ਜਹਾਜ਼ ਵਿਖਾਲਦੇ ਆ, ਜਹਾਜ਼ ਕਿੱਦਾਂ ਦਾ, ਕਿਹੜਾ ਜਹਾਜ਼ ਹੈਂ।
ਉਹ ਲੱਗ ਗਿਆ ਪਿੱਛੇ ਆ ਗਈ। ਲੱਗ ਗਿਆ।
ਹੁਣ ਆਪਾਂ ਨੂੰ ਲੱਗਣੇ 5 ਘੰਟੇ ਲੱਗ ਜਾਣੇ।
ਹਾਂ, 5 ਘੰਟੇ ਦੀ ਫਲਾਈਟ ਆ।
ਓਕੇ। ਲਓ ਵੀ ਫਿਰ ਅਸੀਂ ਚੱਲ ਪਏ ਆ। ਕਿੱਥੇ ਚੱਲ ਪਏ ਮਨੀ?
ਵੈਨਕੂਵਰ।
ਹੈਂ? ਵੈਨਕੂਵਰ ਨੂੰ ਚੱਲੇ ਆ। ਮਨੀ ਦੀ ਆਪਣੀ ਗੱਡੀ ਆ। ਲੈ, ਹੋਰ ਕੀ ਦੱਸਣਾ ਪੈਣਾ ਵੀ ਹੁਣ ਅਸੀਂ ਆਪ ਦੀ ਗੱਡੀ 'ਚ ਚੱਲੇ ਹਾਂ। ਹੋਰ ਨਾਲ ਆਪਣੇ ਫਿਰ ਤੁਹਾਨੂੰ ਆਈ ਨਾ ਸਾਰੇ ਪੁਰਾਣੇ 17 18 ਚ ਜਿੰਨਾ ਕਬੱਡੀ ਖੇਡੀ, ਅੱਜ ਫਿਰ ਅਸੀਂ ਬੰਦੇ ਉਹ ਇਕੱਠੇ ਹੋਏ ਆ ਤੇ ਮਿਲਾਉਂਦੇ ਤੁਹਾਨੂੰ ਧਨੰਤਰ ਜਾਫੀ। ਜਾਫੀ ਜੀ।
ਪਹਿਲਾਂ ਆਪਾਂ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਜੀ?
ਟਾਈਮ ਤੋਂ ਕਾਫੀ ਲੈ ਲਈ।
ਇਹ ਮੁੰਡਾ ਨਵਾਂ ਮੁੰਡਾ ਸਾਡੇ ਬਾਲੀ ਸੋਹੀ ਧਨੌਰੀ ਤੋਂ।
ਆਹਾ।
ਤੇ ਸ਼ੈਂਕੀ ਭਰਾ ਸਾਡੇ 2017 ਦੀਆਂ ਯਾਦਾਂ ਨੇ ਇੱਥੇ ਕੈਨੇਡਾ ਟੋਰਾਂਟੋ, ਤੇ ਬਹੁਤ ਵਧੀਆ ਘੈਂਟ ਬੰਦਾ ਆਪਣਾ ਭਰਾ। ਤੇ ਚਲੋ ਮਿਲਦੇ ਆਂ ਗਾਂਹ ਫਿਰ।
ਆਪਾਂ ਐਬਸਫੋਰਡ ਹੀ, ਐਬਸਫੋਰਡ ਤੋਂ ਆਪਣਾ ਵਾ ਮੈਚ ਵੈਨਕੂਵਰ ਗੁਰੂ ਘਰ ਦਾ। ਅੱਜ ਪਹਿਲਾ ਮੈਚ ਆ। ਬਾਕੀ ਕੱਲ ਬਣਾਇਆ ਸੀ ਵਲੌਗ, ਤੁਰਨ ਲੱਗਿਆ ਉੱਥੋਂ ਜਹਾਜ਼ ਚੋਂ। ਬਾਕੀ ਅੱਜ ਦੱਸਦੇ ਆ ਕੀ ਕੀ ਬਣਦਾ, ਕੀ ਕੀ ਰਹਿੰਦਾ ਹੈ। ਬੜੇ ਉਦੋਂ ਆਪਾਂ ਆਨੰਦ ਲੈਂਦੇ ਰਹੇ ਪਹਿਲੋਂ, ਹੈ ਬਣੀ?
ਹਾਂਜੀ, ਪੂਰੇ।
ਬਾਪੂ, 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 ਬਾਪੂ ਵੀ ਹੁੰਦਾ ਸੀ ਇੱਥੇ ਕੈਨੇਡਾ ਨਾ।
2 ਸਾਲ ਦਾ ਕਮਰੇ 'ਚ ਪੈ ਕੇ ਮੁੜ ਗਏ।
ਹਾਂ, ਪਹਿਲੇ ਜਿਹੜੇ ਅਸੀਂ 2 ਸਾਲ ਕਬੱਡੀ ਖੇਡੀ ਨਾ ਇੱਥੇ ਪਹਿਲੋਂ ਜਦੋਂ ਨਵੇਂ ਨਵੇਂ ਆਏ, ਉੱਥੇ ਅਸੀਂ ਕੀ ਕਰਨਾ, ਪਤਾ ਹੀ ਨਹੀਂ ਹੋਣਾ, ਨਾ ਕੋਈ ਰਾਈਡ ਹੋਣੀ, ਨਾ ਕੋਈ ਗੱਡੀ ਹੋਣੀ, ਨਾ ਕੋਈ ਨਾ ਐਡੀ ਕੋਈ ਵਾਕਫੀ। ਹੁਣ ਤਾਂ ਚਲੋ ਸਾਰਿਆਂ ਦੇ, ਸਾਰਾ ਪੰਜਾਬ ਹੀ, ਜਿੱਦਾਂ ਕਹਿੰਦੇ ਵੀ ਸਾਰਾ ਪੰਜਾਬ ਹੀ ਆ ਗਿਆ। ਤੇ ਹੁਣ ਗੱਡੀਆਂ ਵੀ ਚਲੋ ਆਪਣੀਆਂ ਹੋ ਗਈਆਂ ਤੇ ਹੁਣ ਤੁਰ ਫਿਰ ਲਈਦਾ, ਜਿੱਥੇ ਦਿਲ ਕਰਦਾ ਚੱਲ ਜੀਦਾ, ਦਿਲ ਦੁਲ ਵਧੀਆ ਲੱਗਦਾ। ਉਦੋਂ ਤਾਂ ਫਿਰ ਬਸ ਫੋਨ ਦੇ ਨਾਲ ਹੀ ਜੁੜੇ ਰਹੋ ਜਾਂ ਘੜੀ ਗਰਾਊਂਡ ਜਿਹੜਾ ਜਾਏ ਜਾਏ। ਹੁਣ ਜਿਮ ਜਾਈਦਾ ਵਾ, ਗਰਾਊਂਡ ਜਾਈਦਾ, ਆਨੰਦ ਕਰੀਦੇ ਆ। ਤੇ ਬਾਕੀ ਤੁਹਾਨੂੰ ਵਿਖਾਲਦੇ ਹਾਂ ਜਾ ਕੇ ਫਿਰ ਉੱਥੇ ਆਪਣੇ ਪ੍ਰਮੋਟਰਾਂ ਨਾਲ ਮਿਲਾਉਂਦੇ ਆ ਵੀ ਕਿਹੜੇ ਕਿਹੜੇ ਸਾਡੇ ਵਰਗੇ ਪ੍ਰਮੋਟਰ ਆ। ਕਿਉਂ, ਕਹਿਣਾ ਚਾਹੁੰਦਾ ਕੋਈ ਬਣੀ ਆਉਂਦਾ ਕੋਈ?
ਨਹੀਂ, ਕੋਈ ਗੱਲ ਆਉਂਦੀ ਨਹੀਂ ਹਲੇ।
ਨਹੀਂ ਆਉਂਦੀ ਗੱਲ। ਅਜੇ ਨਾ ਪ੍ਰੈਸ਼ਰ ਥੋੜਾ ਜਿਹਾ ਦਬਾਅ ਦੇ ਵਿੱਚ ਆ।
ਮੈਚ ਦਾ ਦਬਾਅ।
ਅਜੇ ਦਬਾਅ ਦੇ ਵਿੱਚ, ਅਜੇ ਗਰਾਊਂਡ ਦੇ ਵਿੱਚ ਚੱਲ ਗਏ, ਪਹਿਲਾ ਮੈਚ ਹੋ ਗਿਆ। ਮੈਚ ਆਪਣਾ ਪਹਿਲਾ ਸਰਾਣਾ ਰਾਣੂਆਂ ਦੇ ਨਾਲ, ਦੁੱਲੇ ਦੀ ਟੀਮ, ਪਾਲੇ ਦੀ ਟੀਮ। ਇੱਧਰ ਆ ਆਪਣੀ ਸ਼ੰਕਰ ਦੀ ਟੀਮ, ਬਨੀ ਦੀ ਟੀਮ ਤੇ ਮਨੀ ਦੀ ਟੀਮ। ਤੇ ਹੋਣਗੇ ਮੁਕਾਬਲੇ ਅੱਜ।
ਦੇਖੋ ਝੱਟ, ਸਾਰੇ ਫੋਲੋ ਕਰੋ ਸ਼ੰਕਰ ਨੂੰ।
ਹਾਂ ਹਾਂ।
ਲਾਈਕ ਕਰੋ ਇਹਨੂੰ, ਪੈਸੇ ਬਣਨ ਹੋਰ, ਇਹ ਥੋੜਾ ਗਰੀਬ ਆ।
ਇਹ ਕੱਟ ਦੇ ਵਿੱਚ।
ਕੱਟਣੇ ਨਹੀਂ ਸਹਿ।
ਓਏ ਬਾਬਾ, ਹੁਣ ਸਾਰੇ ਲੋਕ ਬਣਾਉਣ ਲੱਗ ਪਏ ਵਲੌਗ ਤੇ ਫਿਰ ਆਪਾਂ ਵੀ ਚਾਲੂ ਕਰਤਾ।
ਨਾ ਨਾ, ਮਤਲਬ ਜ਼ਰੂਰੀ ਹੈ, ਸਮੇਂ ਦੇ ਅਕੋਰਡਿੰਗ ਬੰਦੇ ਨੂੰ ਚੱਲਣਾ ਚਾਹੀਦਾ ਹੈ। ਮਤਲਬ ਇਹ ਚੀਜ਼ ਮੈਂ ਕੋਈ
ਨਹੀਂ, ਹੁਣ ਆਏ ਕੌਡੀ ਕਿਹੜਾ ਸਾਰੀ ਉਮਰ
ਆਪਾਂ ਪਲੇਅਰ ਆ ਇੱਕ, ਮਤਲਬ ਇੰਟਰਨੈਟ ਪਲੇਅਰ ਆ, ਆਪਾਂ ਨੂੰ ਬਣਦਾ ਹੈ, ਹਰ ਇੱਕ ਨਾਰਮਲ ਬੰਦਾ ਬਣਾ ਰਿਹਾ ਹੈ। ਤੇ ਚਲੋ ਆਪਾਂ ਨੇ ਆਪਣੀ ਜ਼ਿੰਦਗੀ ਦੀ ਸਾਂਝਾ ਯਾਦਾਂ ਵਧੀਆ ਆਪਾਂ ਨੂੰ ਸੋਸ਼ਲ ਮੀਡੀਆ ਤੇ ਦਿਖਾਉਣੀ ਚਾਹੀਦੀਆਂ ਵੀ ਚਲੋ ਆਪਾਂ ਨੂੰ ਕੋਈ ਫੋਲੋ ਵੀ ਕਰੇ।
ਨਹੀਂ, ਨਹੀਂ।
ਉਹਨੇ ਗੱਲ ਇਹ ਹੋ ਜਾਂਦੀ, ਲੋਕਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਇਹ ਕਿੱਦਾਂ ਦਾ।
ਗੱਲ ਇਹ ਗੱਲ ਮੈਂ ਦੱਸਦਾ ਹੁਣ, ਕੌਡੀ ਕਿਹੜਾ ਤੇਰੀ ਸਾਰੀ ਉਮਰ ਚੱਲਣੀ ਆ, ਫਿਰ ਤਾਂ ਇਹ ਕੁਝ ਕਰਨਾ। ਪੈਸੇ ਤੈਨੂੰ ਇੱਥੋਂ ਹੀ ਆਇਆ ਕਰਨੇ ਵੀ ਸ਼ੰਕਰ ਨੂੰ ਆ ਗਿਆ, ਸ਼ੰਕਰ ਦਾ ਬਲੌਗ।
ਹਾਂ।
ਲੋਕਾਂ ਨੇ ਉਡੀਕਿਆ ਕਰਨਾ।
ਆ ਚੱਲ ਕੋਈ ਨਾ ਕੋਈ ਤਾਂ ਆਇਆ ਕਰੂਗਾ।
ਹਾਂ, ਕੁਛ ਤਾਂ ਕੁਛ ਤਾਂ ਲਊਂਗਾ ਇਹਨੂੰ।
ਹਾਂ, ਬੋਲ ਦਿਆ ਕਰਾਂਗੇ ਕੋਈ ਨਾ ਕੋਈ। ਬਾਕੀ ਜਿੰਨਾ ਬੰਦਾ ਮਾੜਾ ਮੋਟਾ, ਚਲੋ ਸੋਸ਼ਲ ਮੀਡੀਆ ਨਾਲ ਅੱਜ ਕੱਲ੍ਹ ਜੁੜ ਕੇ ਰਹੋ। ਬਾਕੀ ਅਸੀਂ ਆਪਣਾ ਤਾਂ ਕਬੱਡੀ ਕਬੱਡੀ ਦਾ ਪਾਇਆ ਕਰਾਂਗੇ।
ਕਬੱਡੀ ਨੇ ਬਹੁਤ ਕੁਝ ਦਿੱਤਾ, ਕਬੱਡੀ ਦੀ ਹੀ ਪਾਵਾਂਗੇ ਆਪਾਂ।
ਕਬੱਡੀ ਦੇ ਪਾਵਾਂਗੇ। ਗਾਂਹ ਵੀ ਚਲੋ ਜੇ ਕੋਈ ਬਿਜ਼ਨਸ ਕਰਾਂਗੇ, ਉਹਦਾ ਪਾਇਆ ਕਰਾਂਗੇ।
ਰੈਫਰੀ ਲੱਗ ਨਹੀਂ ਕਰਨਾ ਇਹ ਤਾਂ।
ਰੈਫਰੀ ਲਵਾ ਲਾ, ਰੈਫਰੀ। ਉਹ ਤੇ
ਨਹੀਂ ਜੀ, ਅਸੀਂ ਜਵਾਕਾਂ ਦੇ ਗਾਲਾਂ ਖਾਣੀ ਭਾਈ।
ਮੇਰੀ ਗੱਲ ਸੁਣੋ, ਉਹ ਤੇ ਰੈਫਰੀ ਜਿਹੜੇ ਹੁਣ ਗਾਂਹ ਵਾਲੇ ਜਵਾਕ ਆ, ਆਪਾਂ ਤੇ ਫਿਰ ਵੀ ਮਤਲਬ ਘਿਓ ਦੁੱਧ ਨਾਲ ਫਿਰ ਵੀ ਪਲੇ।
ਇੱਜ਼ਤ ਕਰਦੇ ਆ।
ਮੈਂ ਨਹੀਂ ਆਂਹਦਾ ਵੀ ਨਵੇਂ ਨਹੀਂ ਪਲੇ ਆ, ਪਰ ਬਾਕੀ ਜਿਹੜੇ ਸਾਡੇ ਸਰੀਰ ਆ ਜਾਂ ਜਿਹੜੇ ਨਵਿਆਂ ਚੋਂ ਆ, ਹੈ ਨਾ, ਆਹ ਇੱਕ ਘਾਂਗੇ ਵਾਲਾ ਵਾ ਮੇਰੇ ਖਿਆਲ 'ਚ ਨਵਿਆਂ 'ਚ, ਉਹ ਮੁੰਡਾ ਜਵਾਨ ਆ, ਹੈ ਨਾ, ਜਾਂ ਸਰੀਰ ਵੀ ਉਹਦਾ ਭਰਿਆ ਵਾ।
ਸਨੀ ਵਾਲੇ।
ਤੇ ਸਨੀ ਆ, ਸਨੀ ਅਜੇ ਸਰੀਰ ਉਹਦਾ ਪਤਲਾ ਵਾ, ਪਰ ਓਦਾਂ ਜਵਾਨ ਪੂਰਾ ਵਾ। ਤੇ ਬਾਕੀ ਗੱਲ ਇਹ ਆ ਵੀ ਹੁਣ ਨਵਿਆਂ 'ਚ ਤਾਂ ਬਿਲਕੁਲ ਹੀ ਪੇਸ਼ੈਂਸ ਹੈ ਨਹੀਂ। ਅਸੀਂ ਏਡਾ ਨਹੀਂ ਸੀ ਰੈਫਰੀਆਂ ਨਾਲ ਲੜਦੇ ਹੁੰਦੇ, ਪਰ ਆਹ ਨਵੇਂ ਨਵੇਂ ਤੇ ਕਹਿੰਦੇ ਵੀ ਅਸੀਂ ਤੁਹਾਡਾ ਰੈਫਰੀ ਦਾ ਦੇਣਾ ਮਾਰਿਆ ਤੇ ਗਲ ਪੈਣਾ ਉਹਦੇ। ਤੇ ਬਾਕੀ ਚਲੋ ਹਿਸਾਬ ਹਿਸਾਬ ਜੇ ਨਾ ਕਿਸੇ ਨਾ ਹੋਵੇ ਕਿਤੇ ਨਹੀਂ ਲੜ ਪਈਏ ਤੇ ਲੋਕੀ ਕਹਿਣ ਤੂੰ ਵੀ ਬਹੁਤ ਲੜਦਾ। ਵੇਖੀ ਜਾਊ ਫਿਰ, ਨਾਲ ਆਪਾਂ ਵੀ ਦੇ ਦਿੰਦੇ ਆ ਨਾ ਵੀ ਜੇ ਕਿਤੇ ਹੋ ਜੂ ਵਾਧਾ ਘਾਟਾ ਤੇ ਕੋਈ ਨਹੀਂ, ਹਿਸਾਬ ਹਿਸਾਬ ਜੇ ਨਾਲ ਕਰ ਲਾਂਗੇ। ਹਾਂ, ਓਕੇ, ਕਰਦੇ ਆ ਅੱਗੇ ਗੱਲਬਾਤ।
ਪਤਲੋ ਨੀ ਫਿਰ ਗੱਡੀ ਵਿੱਚ ਕੌਣ?
ਚਿੱਟੀ ਚਿੱਟੀ LC ਦੀ ਗੇੜੀ ਤੇਰੇ ਕੌਣ?
ਪਤਲੋ ਨੀ ਫਿਰ ਗੱਡੀ ਵਿੱਚ ਕੌਣ?
ਚਿੱਟੀ ਚਿੱਟੀ ਐਲ।
ਇਹ ਸਾਰੇ ਬੁਲਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਮੇਂ ਸਮੇਂ ਤੇ ਇਸ ਮਾਈਕ ਤੋਂ ਹਾਜ਼ਰੀ ਲੱਗਦੀ ਰਹਿਣੀ ਹੈ। ਅਰਨਪਾਲ ਮਿੱਠੂ ਕੋਸ਼ਿਸ਼ ਕਰਦਾ ਇਸ ਸਮੇਂ ਸਰਹਾਲਾ ਰਣਵੀਰ ਦੀ ਟੀਮ ਦੀ ਖਾਤਰ। ਦੇਖਦੇ ਆ ਵੀ ਉਹ ਸ਼ਹੀਦੀ ਯਾਦ ਦੇ ਵਿੱਚ ਬਣੀ ਹੋਈ ਖੇਡ ਕਲੱਬ ਦੇ ਪੁਆਇੰਟ ਗੋਰਾ ਸਰਹਾਲ ਮੰਡੀ ਦਾ ਆਪਣੀ ਖੇਡ ਕਲੱਬ ਦੇ ਹਿੱਸੇ 1 ਪੁਆਇੰਟ ਦਾ ਵਾਧਾ ਕਰ ਗਿਆ ਹੈ। ਮੰਦਰ ਗਾਲਵ ਜੀ ਨਾਲ ਮੱਖਣ ਭੰਡਾਲ ਜੀ, ਬਲਜੀਤ ਸਿੰਘ ਜੀ ਰਤਨਗੜ੍ਹ। ਉਧਰ ਦੇਖਦੇ ਆ ਵੀ ਪੀਟਰ ਚੜਿੱਕ।
ਹੋਰ ਹੋਰ ਬੋਲਦੇ ਫਿਰ।
ਫੁੱਟ ਪੂਰਾ ਫੁੱਟ।
Thank you ਭਰਾ, thank you. ਪੂਰੀ ਵੇਖ ਲਾ, ਸਰੀ ਦੀਆਂ ਸੜਕਾਂ ਦੇ ਉੱਤੇ ਭਰਾ ਆਪਣੇ ਮਾਣ ਤਾਣ ਕਰਦੇ ਆ। ਕੀ ਕਹਿੰਦਾ ਸੀ?
ਜਹਾਜ਼ ਹੋਈ ਪਈ ਆ।
ਬਸ ਪ੍ਰਮਾਤਮਾ ਕਰਾਉਣ ਵਾਲਾ ਬਾਬਾ, ਨੀਤ ਸਾਫ਼ ਰੱਖੋ ਸਭ ਕੁਝ। ਐਂ ਲਾਈਟਾਂ ਤੇ ਖਲੋਤੇ ਸੀ ਇਸ਼ਾਰਿਆਂ ਤੇ, ਆਨੰਦ ਬੰਨ੍ਹ ਤੇ ਜੱਟ ਨੇ।